ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਅੱਜ ਆਪਾਂ ਸਾਰੇ ਉਚੇਚੇ ਤੌਰ ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸੰਪੂਰਨਤਾਈ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਵਾਹਿਗੁਰੂ ਗੁਰਮੰਤਰ ਜਪਦੇ ਹੋਏ ਸਤਿਗੁਰਾਂ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਸੋ ਆਪ ਸਮੂਹ ਸੰਗਤ ਨਾਨਕ ਨਾਮ ਲੇਵਾ ਸਾਰੀਆਂ ਸਮੂਹ ਸੰਗਤਾਂ ਨੂੰ ਸਤਿਗੁਰਾਂ ਜੀਆਂ ਦੇ ਸੰਪੂਰਨਤਾਈ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਜਿਹੜੇ ਗੁਰਮੁਖ ਪਿਆਰੇ ਸੰਕਟ ਦੀਆਂ ਘੜੀਆਂ ਦੇ ਵਿੱਚ ਜੂਝ ਰਹੇ ਨੇ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਵਿੱਚ ਕਰਦੇ ਹੋਏ ਆਪਾਂ ਹਰ ਰੋਜ਼ ਅੰਮ੍ਰਿਤ ਵੇਲੇ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀਆਂ ਕਰਦੇ ਹਾਂ, ਕਿਉਂਕਿ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਬੜਾ ਬੇਅੰਤ ਹੈ, ਬੜਾ ਹੀ ਬੇਅੰਤ। ਸਾਨੂੰ ਹਮੇਸ਼ਾ ਹੀ ਉਹਦੇ ਭਾਣੇ ਦੇ ਵਿੱਚ ਸਮਾਂ ਬਤੀਤ ਕਰਨਾ ਚਾਹੀਦਾ ਹੈ। ਜਿਵੇਂ ਹੁਣ ਗੁਰਮੁਖ ਪਿਆਰੇ ਬਹੁਤ ਹੀ ਸੰਕਟ ਦੇ ਵਿੱਚ ਜੂਝ ਰਹੇ ਨੇ, ਪਰ ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀਆਂ ਹੀ ਨੇ, ਜੋਦੜੀਆਂ ਹੀ ਨੇ ਜੋ ਅਸੀਂ ਕਰ ਸਕਦੇ ਹਾਂ। ਸੋ ਅਸੀਂ ਭਾਗਾਂ ਵਾਲੇ ਹਾਂ ਜੋ ਆਪਾਂ ਨੂੰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ ਲਿਖਤੀ ਰੂਪ ਦੇ ਵਿੱਚ ਸਾਨੂੰ ਸਤਿਗੁਰਾਂ ਨੇ ਸੌਂਪ ਦਿੱਤੀ ਹੈ। ਸਮੇਂ-ਸਮੇਂ ਤੇ ਰਹਿਬਰ ਭੇਜੇ ਨੇ, ਜਣਾ ਕੇ ਭੇਜਿਆ ਸਤਿਗੁਰਾਂ ਨੇ, ਔਰ ਜਿਹਨੂੰ ਵੀ ਜਣਾ ਕੇ ਭੇਜਿਆ, ਪਹਿਚਾਣ ਕਰਾ ਕੇ ਭੇਜੀ, ਉਹਨੇ ਇੱਥੇ ਆ ਕੇ ਆਪਣਾ ਆਪ ਜਣਾਉਣਾ ਸ਼ੁਰੂ ਕਰ ਦਿੱਤਾ। ਭਾਵ ਜਿਹਨੂੰ ਵੀ ਭੇਦ ਦਿੱਤਾ, ਉਸ ਨੇ ਆ ਕੇ ਉਹ ਅਕਾਲ ਪੁਰਖ ਪਰਮਾਤਮਾ ਦੀ ਬਰਾਬਰੀ ਕਰਨੀ ਸ਼ੁਰੂ ਕਰ ਦਿੱਤੀ। ਔਰ ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਏ ਨੇ, ਜਿਨ੍ਹਾਂ ਨੂੰ ਸਪੈਸ਼ਲ ਅਕਾਲ ਪੁਰਖ ਪਰਮਾਤਮਾ ਨੇ ਦੁਨੀਆ ਨੂੰ ਤਾਰਨ ਵਾਸਤੇ, ਮਾਰਗ ਦਿਖਾਉਣ ਵਾਸਤੇ ਭੇਜਿਆ। ਹੁਣ ਗੁਰਬਾਣੀ ਦਾ ਉਪਦੇਸ਼ ਸਾਡੇ ਮਨ ਨੂੰ ਹੈ। ਸਾਡੇ ਮਨ ਨੇ ਗੁਰਬਾਣੀ ਦੇ ਉਪਦੇਸ਼ ਨੂੰ ਜਿਹੜਾ ਉਹ ਮੰਨਣਾ ਹੈ। ਇਹ ਸਰੀਰ ਇੱਕ ਗਰਾਊਂਡ ਹੈ ਜਿੱਥੇ ਮਨ ਨੇ ਆਉਣਾ, ਕੁਛ ਸਮਾਂ ਖੇਲਣਾ ਤੇ ਖੇਡ ਕੇ ਚਲਾ ਜਾਣਾ। ਇਹ ਸਰੀਰ ਧਰਮਸ਼ਾਲਾ ਜਿੱਥੇ ਮਨ ਨੇ ਮੁਸਾਫਰ ਬਣ ਕੇ ਆਉਣਾ, ਕੁਛ ਕੁ ਸਮਾਂ ਬਤੀਤ ਕਰਨਾ ਤੇ ਚਲੇ ਜਾਣਾ। ਉਪਦੇਸ਼ ਮਨ ਨੂੰ ਹੈ ਗੁਰਬਾਣੀ ਦਾ।
ਹੁਣ ਅੱਜ ਅਸੀਂ ਗੁਰਬਾਣੀ ਨੂੰ ਵਿਚਾਰਨ ਦੀ ਬਜਾਏ ਹੋਰ ਹੀ ਕਰਮ ਕਾਂਡਾਂ ਦੇ ਵਿੱਚ ਫਸ ਗਏ। ਹੁਣ ਸਾਨੂੰ ਸਮਝਾਉਂਦੇ ਨੇ ਮਹਾਰਾਜ, ਕਹਿੰਦੇ ਨੇ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਵੈ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਵੈ। ਇਹ ਮਹਾਂਪੁਰਖਾਂ ਦੀ ਬਾਣੀ ਹੈ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਹੈ। ਵੀ ਜਿਹੜਾ ਵੀ ਇਹਨੂੰ ਵਿਚਾਰੇਗਾ ਉਹਦਾ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਏਗਾ। ਗੁਰਬਾਣੀ ਗੁਰੂ ਹੈ, ਸਾਨੂੰ ਭੇਦ ਦਿੰਦੇ ਨੇ ਅਸੀਂ ਕੌਣ ਹੈ, ਸਾਡਾ ਮਾਤਾ ਪਿਤਾ ਕੌਣ ਹੈ, ਅਸੀਂ ਕਿਸ ਤੋਂ ਪ੍ਰਗਟ ਹੋਏ ਹਾਂ, ਸਾਡੇ ਆਉਣ ਦਾ ਮਕਸਦ ਕੀ ਹੈ, ਸਾਨੂੰ ਕਿਸ ਮਕਸਦ ਵਾਸਤੇ ਭੇਜਿਆ। ਇਹ ਸਾਰੇ ਹੀ ਬ੍ਰਹਮ ਦਾ ਗਿਆਨ ਹੈ ਜੋ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ ਦਰਜ ਹੈ, ਔਰ ਅਸੀਂ ਇਹ ਬਾਣੀ ਵਿਚਾਰਨੀ ਹੈ। ਹੁਣ ਸਮੇਂ-ਸਮੇਂ ਤੇ ਮਹਾਰਾਜ ਜਣਾ ਕੇ ਭੇਜਦੇ ਰਹੇ ਨੇ, ਪਰ ਕਿਸੇ ਨੇ ਵੀ ਸੱਚ ਦਾ ਭੇਦ ਨਾ ਦਿਆ। ਹੁਣ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਡੇ ਗੁਰੂ ਨੇ, ਇਹ ਸਾਨੂੰ ਸਿੱਧਾ ਮਾਰਗ ਪਾਉਂਦੇ ਨੇ। ਹੁਣ ਇੱਥੇ ਜਿਹੜਾ ਵੀ ਆਇਆ, ਜਿਨੀ ਹਰ ਪਾਇਓ ਤਿਨਹੀ ਛੁਪਾਇਓ। ਵੀ ਜਿਹੜਾ ਵੀ ਆਇਆ, ਜੇ ਕਿਸੇ ਨੂੰ ਮਾੜਾ ਮੋਟਾ ਪਤਾ ਵੀ ਲੱਗਿਆ, ਉਹਨਾਂ ਨੇ ਪੁੱਠੇ ਰਸਤੇ ਤੋਰ ਦਿੱਤਾ। ਹੁਣ ਗੁਰਬਾਣੀ ਸਾਨੂੰ ਸਿੱਧਾ ਮਾਰਗ ਦੱਸਦੀ ਹੈ। ਸਤਿਗੁਰੂ ਵਚਨ ਕਰਦੇ ਨੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵੱਡ ਭਾਗੀ ਪਾਇਆ। ਹੁਣ ਅਸੀਂ ਸਾਰੇ ਰਸਤਾ ਭੁੱਲੇ ਹੋਏ ਹਾਂ। ਪੰਥਾ ਪ੍ਰੇਮ ਨਾ ਜਾਣੀ, ਭੁੱਲੀ ਫਿਰੇ ਗਵਾਰ। ਅਸੀਂ ਉਹ ਪ੍ਰੇਮ ਦਾ ਮਾਰਗ, ਲਿਵ ਦਾ ਮਾਰਗ, ਪਰਮਾਤਮਾ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਸੀ ਉਹ ਭੁੱਲ ਚੁੱਕੇ ਹਾਂ।
ਪਰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਉਹ ਮਾਰਗ ਦੱਸਦੇ ਨੇ, ਉਹ ਪ੍ਰੇਮ ਦਾ ਮਾਰਗ ਦੱਸਦੇ ਨੇ। ਹੁਣ ਸਤਿਗੁਰੂ ਸਮਝਾਉਂਦੇ ਨੇ, ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵੱਡਭਾਗੀ ਪਾਇਆ। ਵੱਡੇ ਭਾਗਾਂ ਦੇ ਨਾਲ ਗੁਰੂ ਮਿਲਦਾ ਜਿਹੜਾ ਸਿੱਧਾ ਰਸਤਾ ਦੱਸਦੇ। ਹੁਣ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਵੀ ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਘਰ ਨੂੰ ਰਸਤਾ ਜਾਂਦਾ, ਉਹ ਤਾਂ ਸਿਰਫ ਤੇ ਸਿਰਫ ਇੱਕ ਗੁਰੂ ਉਹੀ ਦੱਸ ਸਕਦਾ ਜਿਹੜਾ ਚੱਲਿਆ ਹੋਇਆ ਹੋਵੇ ਮਾਰਗ ਤੇ। ਜਿਹੜਾ ਚੱਲਿਆ ਹੋਇਆ ਹੋਵੇ ਉਹੀ ਸਾਨੂੰ ਮਾਰਗ ਦੱਸ ਸਕਦਾ। ਸਤਿਗੁਰੂ ਬਚਨ ਕਰਦੇ ਨੇ, ਸਿਮਰ ਮਨਾ ਰਾਮ ਨਾਮ ਚਿਤਾਰੇ। ਵੀ ਉਹ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰ, ਸਿਮਰਨ ਨੂੰ। ਹੁਣ ਅੱਜ ਅਸੀਂ ਸਿਮਰਨ ਭੁੱਲ ਗਏ, ਸਿਮਰਨ ਤੋਂ ਟੁੱਟ ਗਏ ਵੀ ਸਾਨੂੰ ਕੀ ਲੋੜ ਹੈ ਸਿਮਰਨ ਕਰਨ ਦੀ। ਹੁਣ ਜਿੰਨੀ ਦੇਰ ਤੱਕ ਮਨ ਸਿਮਰਨ ਦੇ ਨਾਲ ਨਹੀਂ ਜੁੜਦਾ, ਉਨੀ ਦੇਰ ਤੱਕ ਮਨ ਦੀ ਮੈਲ ਨਹੀਂ ਉਤਰਦੀ, ਉਨੀ ਦੇਰ ਤੱਕ ਮਨ ਵਿਸ਼ਿਆਂ ਵਿਕਾਰਾਂ ਤੋਂ ਰਹਿਤ ਨਹੀਂ ਹੁੰਦਾ, ਉਨੀ ਦੇਰ ਤੱਕ ਆ ਮਨ ਪੰਜਾਂ ਤੋਂ ਛੁਟਕਾਰਾ ਨਹੀਂ ਕਰਾ ਸਕਦਾ। ਹੁਣ ਉਹ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦਾ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਉਹ ਮੰਤਰ ਦੇ ਗਏ ਨੇ ਵੀ ਆਹ ਮੰਤਰ ਹੈ, ਇਹਨੂੰ ਜਪੋ। ਜਿਹੜਾ ਜਪੇਗਾ ਉਹਦੇ ਮਨ ਉੱਤੇ ਲੱਗੀ ਹੋਈ ਮੈਲ ਉਤਰ ਜਾਏਗੀ, ਸੱਚ ਦਾ ਭੇਦ ਆ ਜਾਏਗਾ, ਸੱਚ ਦੇ ਨਾਲ ਮਿਲਾਪ ਹੋ ਜਾਏਗਾ, ਜਿਹਦੇ ਨਾਲ ਅਸੀਂ ਟੁੱਟੇ ਹਾਂ। ਔਰ ਸਾਨੂੰ ਇਹ ਵੀ ਸਮਝਾ ਦਿੱਤਾ ਵੀ ਸੱਚ ਹੈ ਕੀ ਹੈ, ਕੌਣ ਹੈ ਸੱਚ, ਜਿਹਨੂੰ ਤੁਸੀਂ ਪਰਮਾਤਮਾ ਕਹਿੰਦੇ ਹੋ, ਕੌਣ ਹੈ? ਮਹਾਰਾਜ ਬਾਣੀ 'ਚ ਫਰਮਾਉਂਦੇ ਨੇ, ਰੂਪ ਨਾ ਰੰਗ ਨਾ ਰੇਖ ਕਿਛ ਤਹ ਗੁਣ ਤ੍ਰਹਿ ਗੁਣ ਤੇ ਪ੍ਰਭ ਭਿੰਨ। ਵੀ ਜਿਹਨੂੰ ਤੁਸੀਂ ਪਰਮਾਤਮਾ ਅਕਾਲ ਪੁਰਖ ਪਰ ਕਹਿੰਦੇ ਹੋ, ਉਹ ਕਿਸੇ ਰੂਪ ਰੰਗ ਰੇਖ ਭੇਖ ਦੇ ਵਿੱਚ ਨਹੀਂ ਆਉਂਦਾ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਨ ਜਿਹ, ਰੂਪ ਰੰਗ ਰੇਖ ਭੇਖ ਕੋ ਕਹਿ ਨਾ ਸਕਤ ਕਹਿ, ਅਚਲ ਮੂਰਤ ਅਨੁਭਉ ਪ੍ਰਕਾਸ਼। ਸਾਨੂੰ ਭੇਦ ਦੇ ਦਿੱਤਾ ਵੀ ਜੀ ਤੋਂ ਤੁਸੀਂ ਪ੍ਰਗਟ ਹੋਏ ਹੋ, ਜਿਹੜਾ ਤੁਹਾਡਾ ਮਾਤਾ ਪਿਤਾ ਅਕਾਲ ਪੁਰਖ ਪਰਮਾਤਮਾ, ਉਹਦਾ ਸਰੂਪ ਪ੍ਰਕਾਸ਼ ਹੈ।